ਤੋ ਇਹਨਾਂ ਨੇ ਕੱਲੀ ਗੰਦੀ ਰਾਜਨੀਤੀ ਕੀਤੀ ਹੈ ਧਰਮ ਦੇ ਨਾਂ 'ਚ। ਕਦੇ ਦੋਸ਼ੀਆਂ ਨੂੰ ਫੜਨ ਦਾ ਨਾ ਝਾੜੂ ਦਾ ਇਰਾਦਾ ਸੀ, ਨਾ ਪੰਜੇ ਦਾ ਇਰਾਦਾ ਸੀ, ਕਿਉਂਕਿ ਜੇ ਦੋਸ਼ੀ ਫੜੇ ਜਾਂਦੇ ਨੇ ਤੇ ਅਕਾਲੀ ਦਲ ਬੇਕਸੂਰ ਸਾਬਿਤ ਹੁੰਦਾ ਹੈ, ਤੇ ਜੇ ਅਕਾਲੀ ਦਲ ਬੇਕਸੂਰ ਸਾਬਿਤ ਹੋ ਗਿਆ, ਫਿਰ ਆਏ ਚੋਣਾਂ 'ਚ ਅਕਾਲੀ ਦਲ ਦੇ ਉੱਤੇ ਆ ਗੰਦੇ ਮਾੜੇ ਦੋਸ਼ ਲਾ ਕੇ ਇਹ ਆਪਣੀ ਸਿਆਸੀ ਲਾਹਾ ਕਿਵੇਂ ਲੈਣਗੇ? ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਇਸ ਗੱਲ ਦਾ ਦੁੱਖ ਪ੍ਰਗਟ ਕਰਾਂਗੀ ਕਿ ਬਹੁਤ ਹੀ ਦੁਖਦਾਈ ਚੀਜ਼, ਹਰੇਕ ਧਰਮ ਦਾ ਸਤਿਕਾਰ ਹਰ ਧਰਮ ਸਿਖਾਉਂਦਾ ਹੈ, ਤੇ ਆਪਣੇ ਗੁਰੂ ਸਾਹਿਬ ਦੇ ਉੱਤੇ ਜਦ ਇਹੋ ਜਿਹੀ ਬੇਅਦਬੀਆਂ ਹੁੰਦੀਆਂ ਨੇ ਤਾਂ ਹਰੇਕ ਸਿੱਖ ਦਾ ਦਿਲ ਵਲੂੰਧਰਾ ਜਾਂਦਾ ਹੈ। ਤੇ ਪਿਛਲੇ ਸੱਤ ਅੱਠ ਸਾਲਾਂ 'ਚ ਆਪਾਂ ਦੇਖਿਆ ਕਿ ਕਈ ਸੌ ਬੇਅਦਬੀਆਂ ਹੋ ਚੁੱਕੀਆਂ ਨੇ, ਅੱਜ ਤੱਕ ਹੋਈ ਜਾ ਰਹੀਆਂ ਨੇ। ਤੇ ਜ਼ਰੂਰ ਮਨ 'ਚ ਸਵਾਲ ਆਉਂਦਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਸਰਕਾਰਾਂ ਬਣਾਈਆਂ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਇਹ ਅਕਾਲੀ ਮਾੜੇ ਨੇ, ਇਹਨੂੰ ਇਹਨਾਂ ਨੂੰ ਕੱਢੋ ਤੇ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜ ਕੇ ਲਾਵਾਂਗੇ ਤੇ ਉਹਨਾਂ ਨੂੰ ਸਜ਼ਾ ਦਿਲਾਵਾਂਗੇ। ਤੇ ਇਹਨਾਂ ਸੱਤ ਸਾਲਾਂ 'ਚ ਕਿਹੜੇ ਦੋਸ਼ੀ ਨੂੰ ਇਹ ਫੜ ਕੇ ਲੈ ਕੇ ਆਏ ਨੇ, ਕਿਹਨੂੰ ਸਜ਼ਾ ਦਿਲਵਾਈ ਹੈ? ਕਿੰਨੀਆਂ ਸੈਂਕੜੋਂ ਬੇਅਦਬੀਆਂ ਉਹਦੇ ਬਾਅਦ ਵੀ ਹੋ ਗਈਆਂ ਨੇ, ਉਹਨਾਂ ਦੇ ਦੋਸ਼ੀਆਂ ਨੂੰ ਵੀ ਛੱਡੋ। ਅੱਜ ਪੰਜ ਮਹੀਨੇ ਪਹਿਲੇ ਸੁਲਤਾਨਪੁਰ ਲੋਧੀ ਦੀ ਧਰਤੀ ਵਿੱਚ ਗੁਰਪੁਰਬ ਦੇ ਦਿਨਾਂ 'ਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ 'ਚ ਉਹਨਾਂ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਤੇ ਅਖੰਡ ਪਾਠ ਸਾਹਿਬ ਦੇ ਵਿੱਚ ਨਿਤਨੇਮ ਕਰਦੀ ਹੋਈ ਸੰਗਤਾਂ ਅੰਮ੍ਰਿਤ ਵੇਲੇ ਬੈਠੀਆਂ ਨੇ, ਤੇ ਚਾਰ ਜ਼ਿਲ੍ਹਿਆਂ ਦੀ ਪੁਲਿਸ ਗੁਰੂ ਘਰ ਦੇ ਅੰਦਰ ਜੂਤਿਆਂ, ਬੂਟਾਂ ਤੇ ਬੰਦੂਕਾਂ ਸਮੇਤ ਜਾ ਕੇ ਇਹੋ ਜਿਹੀ ਗੋਲੀਆਂ ਦੀ ਬੁਛਾਰ ਹੋਈ ਕਿ ਚਲਦੇ ਹੋਏ ਗੁਰੂ ਸਾਹਿਬ ਦੇ ਪਾਠ ਖੰਡਿਤ ਹੋ ਗਏ। ਇੰਨੀ ਵੱਡੀ ਬੇਅਦਬੀ ਹੋਈ, ਲੇਕਿਨ ਇੱਕ ਧਰਨਾ ਨਹੀਂ ਲੱਗਿਆ, ਇੱਕ ਆਵਾਜ਼ ਨਹੀਂ ਉੱਠੀ ਹੈ ਕਿ ਪੰਜ ਮਹੀਨੇ ਹੋ ਗਏ ਪੰਜਾਬ ਦੀ ਧਰਤੀ ਵਿੱਚ ਕਿਹਦੇ ਹੁਕਮਾਂ ਦੇ ਨਾਲ ਗੁਰੂ ਘਰ ਦੇ ਅੰਦਰ ਪੁਲਿਸ ਜਾ ਕੇ ਗੋਲੀਆਂ ਚਲਾ ਕੇ ਗੁਰੂ ਸਾਹਿਬ ਦੇ ਪਾਠ ਨੂੰ ਖੰਡਿਤ ਕੀਤਾ। ਦੂਜੀ ਵਾਰੀ ਪੰਜਾਬ 'ਚ ਜੇ ਹੋਇਆ, ਜੇ ਪਹਿਲੀ ਵਾਰੀ ਚੁਰਾਸੀ ਵਿੱਚ ਜਿਹੜੀ ਪਹਿਲੀ ਜੂਨ ਨੂੰ ਆਪਾਂ ਜਾ ਕੇ ਵੋਟ ਪਾਵਾਂਗੇ, ਮੈਂ ਤਾਂ ਉਮੀਦ ਕਰਦੀ ਹਾਂ ਸਿੱਖ ਕੌਮ ਤਾਂ ਯਾਦ ਰੱਖੂਗੀ ਕਿ ਪਹਿਲੀ ਜੂਨ ਨੂੰ ਇਸ ਪੰਜੇ ਦੀ ਕੇਂਦਰ ਦੀ ਸਰਕਾਰ ਨੇ ਫੌਜੀ ਹਮਲਾ ਦਰਬਾਰ ਸਾਹਿਬ ਦੇ ਵਿੱਚ ਕਰਾ ਕੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਕੇ, ਸਰੋਵਰ ਸਾਹਿਬ ਨੂੰ ਲਹੂ ਲੁਹਾਨ ਕਰਕੇ ਸੈਂਕੜੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਚਲਾਈਆਂ। ਅੱਜ ਵੀ ਉਹ ਗੁਰੂ ਸਾਹਿਬ ਦਰਜ ਨੇ। ਤੇ ਇਹ ਕਾਂਗਰਸੀਆਂ ਦੀ ਦੇਣ, ਇਹ ਝਾੜੂ ਦੀ ਦੇਣ, ਤੇ ਅੱਜ ਵੀ ਜਿਹੜੀ ਬੇਅਦਬੀਆਂ ਹੋ ਰਹੀ, ਤੇ ਇਹਨਾਂ ਨੇ ਤਾਂ ਕਿਹਾ ਸੀ ਬੇਅਦਬੀ ਵਾਲਿਆਂ ਨੂੰ ਫੜਾਂਗੇ, ਸਾਨੂੰ ਤਾਂ ਚਾਰ ਹਫ਼ਤਿਆਂ ਦਾ ਸਮਾਂ ਨਹੀਂ ਦਿੱਤਾ ਕਿ ਤੁਹਾਡੇ ਉੱਤੇ ਭਰੋਸਾ ਨਹੀਂ, ਜਾਂਚ ਦਿੱਲੀ ਨੂੰ ਦਿਓ। ਤੇ ਜਦ ਇਹਨਾਂ ਦੀ ਸਰਕਾਰ ਆ ਗਈ, ਕਹਿੰਦੇ ਦਿੱਲੀ ਦੀ ਲੋੜ ਨਹੀਂ, ਜਾਂਚ ਅਸੀਂ ਖੁਦ ਕਰਾਂਗੇ। ਜਾਂਚ ਦੇ ਨਾਂ 'ਚ ਜਿਹੋ ਜਿਹੀ ਇਹਨਾਂ ਨੇ ਸਿਆਸਤ ਖੇਡੀ, ਉਹ ਵੀ ਲੋਕਾਂ ਦੇ ਸਾਹਮਣੇ ਨੇ। ਜਿੰਨੀ ਬੇਅਦਬੀਆਂ ਹੋਈਆਂ ਦਰਬਾਰ ਸਾਹਿਬ ਨੇ, ਉਹ ਜੰਗਲਾਤ ਨੂੰ ਟੱਪ ਕੇ ਨੌਜਵਾਨ ਮੁੰਡਾ ਜਿਹੜਾ ਸਾਡੇ ਸੱਚਖੰਡ ਸਾਹਿਬ 'ਚ ਹਮਲਾ ਕਰਨ ਵਾਸਤੇ ਪਹੁੰਚ ਗਿਆ ਸੀ, ਤੇ ਚਾਰ ਦਿਨਾਂ 'ਚ ਕਾਂਗਰਸੀਆਂ ਨੇ ਉਹਦਾ ਸੰਸਕਾਰ ਕਰਕੇ ਸਬੂਤ ਮਿਟਾਤਾ, ਤਾਂ ਵੀ ਕੋਈ ਧਰਨਾ ਨਹੀਂ। ਤੋ ਇਹਨਾਂ ਨੇ ਕੱਲੀ ਗੰਦੀ ਰਾਜਨੀਤੀ ਕੀਤੀ ਹੈ ਧਰਮ ਦੇ ਨਾਂ 'ਚ। ਕਦੇ ਦੋਸ਼ੀਆਂ ਨੂੰ ਫੜਨ ਦਾ ਨਾ ਝਾੜੂ ਦਾ ਇਰਾਦਾ ਸੀ, ਨਾ ਪੰਜੇ ਦਾ ਇਰਾਦਾ ਸੀ, ਕਿਉਂਕਿ ਜੇ ਦੋਸ਼ੀ ਫੜੇ ਜਾਂਦੇ ਨੇ ਤੇ ਅਕਾਲੀ ਦਲ ਬੇਕਸੂਰ ਸਾਬਿਤ ਹੁੰਦਾ ਹੈ, ਤੇ ਜੇ ਅਕਾਲੀ ਦਲ ਬੇਕਸੂਰ ਸਾਬਿਤ ਹੋ ਗਿਆ, ਫਿਰ ਆਏ ਚੋਣਾਂ 'ਚ ਅਕਾਲੀ ਦਲ ਦੇ ਉੱਤੇ ਆ ਗੰਦੇ ਮਾੜੇ ਦੋਸ਼ ਲਾ ਕੇ ਇਹ ਆਪਣੀ ਸਿਆਸੀ ਲਾਹਾ ਕਿਵੇਂ ਲੈਣਗੇ? ਆਹੀ ਕਾਰਨ ਹੈ ਕਿ ਪਿਛਲੇ ਸੱਤ ਸਾਲਾਂ 'ਚ ਜਿੰਨੀ ਬੇਅਦਬੀਆਂ ਗਈ, ਅੱਜ ਤੱਕ ਕੋਈ ਦੋਸ਼ੀ ਨਾ ਫੜਿਆ ਗਿਆ। ਤੇ ਅੱਜ ਵੀ ਜੇ ਬੇਅਦਬੀ ਹੋਈ ਹੈ, ਮੈਂ ਉਹ ਸਰਕਾਰੀ ਬਾਬਿਆਂ ਨੂੰ, ਉਹ ਜਿਹੜੇ ਧਰਨੇ ਲਾਉਂਦੇ ਸੀ, ਉਹਨਾਂ ਨੂੰ ਮੈਂ ਕਿਹਾ ਸੀ ਅੱਜ ਉਹ ਕਿੱਥੇ ਨੇ? ਅੱਜ ਉਹਨਾਂ ਦੇ ਮੂੰਹ ਕਿਉਂ ਬੰਦ ਨੇ? ਇਹਦੇ ਵਿੱਚੋਂ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਕਿੰਨਾ ਵੱਡੀ ਸਿਆਸੀ ਸਾਜ਼ਿਸ਼ ਤੁਹਾਡੀ ਉਸ ਖੇਤਰੀ ਪਾਰਟੀ ਦੇ ਖਿਲਾਫ, ਜਿਸ ਖੇਤਰੀ ਪਾਰਟੀ ਨੇ ਪੰਜਾਬ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤਾ, ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਨੂੰ, ਹਰੇਕ ਧਰਮ ਦਾ ਇੰਨਾ ਸਤਿਕਾਰ ਕੀਤਾ, ਭਾਵੇਂ ਭਗਵਾਨ ਵਾਲਮੀਕ ਜੀ ਦਾ ਸਥਾਨ ਹੋਏ, ਭਾਵੇਂ ਗੁਰੂ ਰਵਿਦਾਸ ਜੀ ਦਾ ਸਥਾਨ ਹੋਏ, ਭਾਵੇਂ ਦੁਰਗਿਆਣਾ ਮੰਦਿਰ ਹੋਏ, ਭਾਵੇਂ ਅਕਾਲ ਤਖਤ ਦਰਬਾਰ ਸਾਹਿਬ ਦੀ ਗਲਿਆਰਾ ਹੋਏ, ਹਰ ਥਾਂ ਨੂੰ ਸਤਿਕਾਰਿਆ, ਹਰ ਧਰਮ ਨੂੰ ਆਪਣਾ ਸਮਝ ਕੇ ਉਹਨਾਂ ਦੇ ਖੁਸ਼ੀ ਦੇ ਤਿਉਹਾਰ ਆਪਣੇ ਸਮਝ ਕੇ ਮਨਾਏ। ਤੇ ਇਹਨਾਂ ਦੋਵਾਂ ਪਾਰਟੀਆਂ ਨੇ, ਜਿਨ੍ਹਾਂ ਨੇ ਧਰਮ ਦੇ ਨਾਂ 'ਚ ਰਾਜਨੀਤੀ ਕੀਤੀ ਹੈ, ਲੋਕਾਂ ਨੂੰ ਵੰਡਿਆ ਹੈ, ਇਹਨਾਂ ਦੀ ਗੰਦੀ ਰਾਜਨੀਤੀ ਤੁਹਾਡੇ ਸਾਹਮਣੇ ਕਿ ਇਹਨਾਂ ਨੇ ਕੀਤਾ ਕੀ।